ਨਾਨਕ ਨਾਵੈ ਬਾਝ ਸਨਾਤ। ਸਮਾਜ ਇੱਥੇ ਮਨੂਵਾਦੀ ਸੋਚ ਨੇ ਜਾਤਾਂ ਪਾਤਾਂ ਵਿੱਚ ਵੰਡਤਾ। ਇਹ ਫਲਾਣੀ ਜਾਤ ਦਾ, ਇਹ ਫਲਾਣੇ ਗੋਤ ਦਾ, ਇਹ ਫਲਾਣੇ ਦਾ, ਇਹ ਫਲਾਣੇ ਦਾ। ਸਾਡੇ ਵਿੱਚ ਆਪਸੀ ਫੁੱਟ ਭਰ ਦਿੱਤੀ, ਈਰਖਾ ਭਰ ਦਿੱਤੀ। ਇਹ ਹਿੰਦੂ ਮਤ, ਮਨੂਵਾਦੀ ਸਿਮਰਤੀਆਂ ਵਗੈਰਾ ਕਹਿੰਦੀਆਂ ਨੇ ਵੀ ਇਹ ਜਾਤਾਂ ਪਾਤਾਂ ਹੁੰਦੀਆਂ ਨੇ। ਹਾਲਾਂਕਿ ਇਹ ਪ੍ਰਮਾਤਮਾ ਨੇ ਨਹੀਂ ਬਣਾਈਆਂ, ਇਹ ਤਾਂ ਮਨੂਵਾਦੀ ਬ੍ਰਾਹਮਣ ਨੇ ਬਣਾਈਆਂ ਨੇ, ਹਿੰਦੂ ਮਤ ਦੀ ਦੇਣ ਹੈ। ਜਦੋਂ ਅਸੀਂ ਗੁਰਬਾਣੀ ਦੀ ਕਸਵੱਟੀ ਤੇ ਪਰਖਦੇ ਹਾਂ ਨਾ ਇਹਨਾਂ ਗੱਲਾਂ ਨੂੰ, ਤੇ ਗੁਰਬਾਣੀ ਕਹਿੰਦੀ ਹੈ, ਸਾ ਜਾਤ ਸਾ ਪਤ ਹੈ ਜਿਹ ਕਰਮ ਕਮਾਏ। ਕਹਿੰਦੇ ਮਨੁੱਖ ਦੀ ਭਾਈ ਉਹੋ ਜਿਹੀ ਜਾਤ ਹੁੰਦੀ ਹੈ ਜਿਹੋ ਜਿਹੇ ਉਹ ਕਰਮ ਕਮਾਉਂਦਾ ਹੈ। ਮਾੜੇ ਕਰਮ ਕਮਾਉਂਦਾ ਹੈ, ਉਹ ਮਾੜੀ ਜਾਤ ਵਾਲਾ ਹੈ, ਚੰਗੇ ਕਰਮ ਕਮਾਉਂਦਾ ਚੰਗੀ ਜਾਤ ਵਾਲਾ। ਹੋਰ ਕੋਈ ਤੀਜੀ ਜਾਤ ਹੀ ਨਹੀਂ ਬਣੀ ਗੁਰਬਾਣੀ ਮੁਤਾਬਕ, ਹੋਰ ਕੋਈ ਨਹੀਂ ਹੈ ਜਾਤ ਪਾਤ। ਇਹ ਬਾਬੇ ਦੀ ਬਾਣੀ ਤੇ ਇੱਥੋਂ ਕਹਿੰਦੀ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਦੱਸੋ ਭਾਈ, ਕਿਹੜਾ ਚੰਗਾ ਕਿਹੜਾ ਮਾੜਾ? ਇਹ ਤਾਂ ਪ੍ਰਮਾਤਮਾ ਦੀ ਸ੍ਰਿਸ਼ਟੀ ਪੈਦਾ ਕੀਤੀ, ਇੱਕੋ ਨੂਰ ਤੋਂ ਪੈਦਾ ਹੋਇਆ, ਫਿਰ ਕੌਣ ਤੇ ਕੌਣ ਚੰਗਾ ਤੇ ਕੌਣ ਮਾੜਾ? ਭਗਤ ਸਾਹਿਬਾਨ ਦੇ ਇੱਥੋਂ ਤੱਕ ਗੱਲ ਕਰਦੇ ਨੇ, ਕਹਿੰਦੇ ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਐਡੀ ਵੱਡੀ ਸੱਟ ਮਾਰੀ ਆ ਨਾ, ਐਡੀ ਵੱਡੀ ਡਾਂਗ ਮਾਰੀ ਆ। ਪਤਾ ਕੀ ਆਖਿਆ? ਕਹਿੰਦੇ ਕਮਲਿਆ ਬ੍ਰਾਹਮਣਾ, ਤੂੰ ਜਾਤ ਪਾਤ ਦਾ ਹੰਕਾਰ ਕਰਦਾ। ਜੇ ਤੂੰ ਆਪਣੇ ਆਪ ਨੂੰ ਕਹਿਣਾ ਨਾ ਵੀ ਮੈਂ ਆਹ ਫਲਾਣੀ ਜਾਤ ਦਾ, ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ, ਜੇ ਤੂੰ ਬ੍ਰਾਹਮਣ, ਕਿਸੇ ਬ੍ਰਾਹਮਣੀ ਨੇ ਜਨਮ ਦਿੱਤਾ ਤੈਨੂੰ, ਬ੍ਰਾਹਮਣੀ ਮਾਂ ਨੇ ਤੈਨੂੰ ਜਨਮ ਦਿੱਤਾ ਹੈ, ਤੇ ਕਹਿੰਦੇ ਤੋ ਆਨ ਬਾਟ ਕਾਹੇ ਨਹੀਂ ਆਇਆ, ਜਿਹੜੇ ਰਾਹੇ ਸਮਾਜ ਜਨਮ ਲੈਂਦਾ, ਤੂੰ ਉਹ ਰਾਹ ਛੱਡ ਕੇ ਹੋਰ ਰਾਹ ਕਿਉਂ ਨਹੀਂ ਪੈਦਾ ਹੋਇਆ? ਇੱਥੋਂ ਤੱਕ ਗੱਲ ਆਖੀ ਹੈ ਬਾਣੀ ਵਿੱਚ। ਇੱਕੋ ਥਾਂ ਸਾਰੇ ਜਨਮ ਲੈਂਦੇ ਨੇ, ਵੱਖਰਾ ਕਿਹੜਾ ਰਾਹ ਬਣਿਆ? ਕਹਿੰਦੇ ਦੇਖੋ ਕਿੱਡੀ ਵੱਡੀ ਗੱਲ ਕਹਿ ਦੇਣੀ, ਸਾਂਝੀ ਕੀਤੀ ਕਦੇ ਕਿਸੇ ਨੇ? ਤੋ ਆਨ ਬਾਟ, ਆਨ ਦਾ ਅਰਥ ਹੈ ਦੂਜਾ, ਬਾਟ ਮੈਨੇ ਰਾਹ, ਕਾਹੇ ਨਹੀਂ, ਦੱਸ ਕਿੱਥੋਂ ਨਹੀਂ ਆਇਆ? ਫਿਰ ਕਹਿੰਦੇ ਨੇ ਭਗਤ ਜੀ ਬਾਣੀ ਅੰਦਰ ਕਹਿੰਦੇ ਨੇ ਵੀ।